ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ, ਤੇ ਇਹ ਵਾਲੇ ਡਿਜ਼ਾਈਨ ਦੀ ਜਿਹੜੀ ਬਹੁਤ ਡਿਮਾਂਡ ਆ ਰਹੀ ਸੀ। ਇੱਕ ਭੈਣ ਨੇ USA ਤੋਂ ਬਾਰ-ਬਾਰ ਕਮੈਂਟ ਕਰ ਰਹੇ ਸੀ ਕਿ ਮੈਨੂੰ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਸਿਖਾਓ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਇਹ ਜਿਗਜ਼ੈਗ ਦਾ ਡਿਜ਼ਾਈਨ ਆ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਸਿਰਫ ਉਲਟੇ ਤੇ ਸਿੱਧੇ ਕੁੰਡਿਆਂ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣ ਜਾਂਦਾ ਆ, ਤੇ ਇਸ ਨੂੰ ਆਪਾਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਇਸ ਨੂੰ ਬਣਾਉਣ ਦੇ ਵਾਸਤੇ 10-10 ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। 10-10 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਆਪਾਂ ਵੱਧ ਪਾਉਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਤੇ ਇੱਥੇ ਮੈਂ ਟੋਟਲ ਜਿਹੜੇ 23 ਕੁੰਡੇ ਪਾਏ ਹੋਏ ਨੇ ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਤੇ ਇਹ ਡਿਜ਼ਾਈਨ ਨੂੰ ਤੁਸੀਂ ਦੋਨਾਂ ਸਾਈਡ ਤੋਂ ਹੀ ਵਰਤ ਸਕਦੇ ਜੇ, ਉਲਟੇ ਤੇ ਸਿੱਧੇ ਦੋਨਾਂ ਪਾਸਿਆਂ ਤੋਂ ਇਹ ਡਿਜ਼ਾਈਨ ਜਿਹੜਾ ਚੱਲ ਜਾਏਗਾ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਆ। ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਡਿਜ਼ਾਈਨ ਬਣਨਾ, ਉਲਟੇ ਤੇ ਸਿੱਧੇ ਕੁੰਡੇ ਹੀ ਆਪਾਂ ਬਣਾਉਂਦੇ ਜਾਣਾ ਹੈ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ ਕਰਕੇ ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਬੈਕ ਸਾਈਡ ਕਰਕੇ ਪੰਜ ਕੁੰਡੇ ਸਿੱਧੇ, 1, 2, 3, 4, 5। ਇਹੀ 10 ਕੁੰਡੇ ਆਪਾਂ ਰਿਪੀਟ ਕਰਨੇ। ਧਾਗਾ ਆਪਣੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4 ਤੇ 5। ਲਾਸਟ ਤੇ ਇੱਥੇ ਸਾਡੇ ਕੋਲ ਇੱਕ ਕੁੰਡਾ ਉਲਟਾ ਤੇ ਇੱਕ ਕੁੰਡਾ ਸਿੱਧਾ ਹੋਣਾ ਚਾਹੀਦਾ। ਹੁਣ ਆਪਾਂ ਆ ਗਏ ਹਾਂ ਉਲਟੀ ਸਾਈਡ ਤੇ। ਉਲਟੀ ਸਾਈਡ ਤੇ ਜਿਹੜੇ ਕੁੰਡੇ ਜਿਵੇਂ ਨਜ਼ਰ ਆਉਂਦੇ ਉਵੇਂ ਬਣਾਉਣੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਪਿੱਛੇ, ਪੰਜ ਸਿੱਧੇ, 1, 2, 3, 4, 5। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 2, 3, 4, 5। ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4, 5। ਲਾਸਟ ਵਾਲਾ ਕੁੰਡਾ ਉਲਟਾ। ਇਹ ਸਾਡੀ ਸੈਕਿੰਡ ਰੋ ਬਣ ਗਈ। ਹੁਣ ਆ ਗਏ ਆਪਾਂ ਥਰਡ ਰੋ ਤੇ ਸਿੱਧੇ ਪਾਸੇ।
ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5, ਧਾਗਾ ਪਿੱਛੇ, ਪੰਜ ਸਿੱਧੇ। ਸੇਮ ਜਿਵੇਂ ਆਪਾਂ ਫਸਟ ਰੋ ਬਣਾਈ, ਉਵੇਂ ਹੀ ਸਾਡੀ ਥਰਡ ਰੋ ਵੀ ਬਣਨੀ ਆ। ਅੱਠ ਸਲਾਈਆਂ ਦਾ ਟੋਟਲ ਡਿਜ਼ਾਈਨ ਆ, ਪੰਜ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ। ਤੇ ਇੱਧਰ ਸਾਈਡ ਜਿਹੜਾ ਸਾਈਡ ਤੇ ਇੱਕ ਕੁੰਡਾ ਰੱਖਿਆ ਉਲਟਾ, ਉਹ ਤੁਸੀਂ ਜ਼ਰੂਰ ਰੱਖਣਾ ਹੈ ਵੱਧ ਕੁੰਡਾ, ਤਾਂ ਹੀ ਆਪਾਂ ਤਿੰਨ ਕੁੰਡੇ ਰੱਖੇ ਨੇ ਐਜ ਵਾਸਤੇ, ਦੋ ਕੁੰਡੇ ਐਜ ਵਾਸਤੇ ਤੇ ਇੱਕ ਕੁੰਡਾ ਜਿਹੜਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਉਹ ਆਪਾਂ ਜ਼ਰੂਰ ਰੱਖਣਾ ਆ। ਜਿਹੜਾ ਸਾਈਡ ਤੇ ਸਾਡੇ ਕੋਲ ਉਲਟਾ ਕੁੰਡਾ ਆ ਰਿਹਾ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਸਾਡੀ ਬਣ ਗਈ ਤੀਜੀ ਸਿਲਾਈ। ਹੁਣ ਆ ਗਏ ਚੌਥੀ ਸਿਲਾਈ ਤੇ ਉਲਟੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਸੇਮ ਆਪਾਂ ਸੈਕਿੰਡ ਰੋ ਦੀ ਤਰ੍ਹਾਂ ਆਪਣੀ ਫੋਰਥ ਰੋ ਬਣਾਉਣੀ ਆ। ਜਿਹੜੇ ਕੁੰਡੇ ਜਿਵੇਂ ਨਜ਼ਰ ਆਉਂਦੇ ਆ, ਉਵੇਂ ਹੀ ਆਪਾਂ ਬਣਾਉਂਦੇ ਜਾਣਾ। ਪੰਜ ਕੁੰਡੇ ਉਲਟੇ, ਫਿਰ ਪੰਜ ਕੁੰਡੇ ਸਿੱਧੇ। ਬਹੁਤ ਹੀ ਪਿਆਰਾ ਤੇ ਸੌਖਾ ਡਿਜ਼ਾਈਨ ਹੈ। ਸਿਰਫ ਉਲਟੇ ਤੇ ਸਿੱਧੇ ਕੁੰਡੇ ਹੀ ਆਪਾਂ ਬਣਾਉਣੇ ਆ, ਹੋਰ ਇਹਦੇ ਵਿੱਚ ਕੁਛ ਨਹੀਂ ਕਰਨਾ। ਇਹ ਡਿਜ਼ਾਈਨ ਦੀ ਪਹਿਲਾਂ ਵੀ ਮੈਂ ਵੀਡੀਓ ਬਣਾਈ ਹੋਈ ਆ, ਪਰ ਕਈ ਵਾਰ ਵੀਡੀਓ ਜਿਹੜੀਆਂ ਪਿੱਛੇ ਚਲੇ ਜਾਂਦੀਆਂ, ਜਿਹੜੀਆਂ ਪੁਰਾਣੀਆਂ ਆ, ਤੇ ਉਹ ਫਿਰ ਭੈਣਾਂ ਨੂੰ ਸ਼ੋਅ ਨਹੀਂ ਹੁੰਦੀਆਂ। ਤੇ ਭੈਣ ਨੇ ਮੇਰਾ ਜਿਗ ਜੈਗ ਵਾਲਾ ਦੂਸਰਾ ਡਿਜ਼ਾਈਨ ਵੇਖਿਆ ਸੀ, ਉਸ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ। ਜਿਨ੍ਹਾਂ ਨੇ ਉਹ ਡਿਜ਼ਾਈਨ ਵੇਖਣਾ, ਉਹ ਵੀ ਡਿਜ਼ਾਈਨ ਵੇਖ ਸਕਦੇ ਆ। ਇਹ ਸਾਡੀਆਂ ਹੁਣ ਚਾਰ ਸਲਾਈਆਂ ਬਣ ਗਈਆਂ। ਚਾਰ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਵੇਖੋ, ਐਵੇਂ ਸਿੰਪਲ ਬਾਕਸ ਨਜ਼ਰ ਆ ਰਹੇ ਨੇ, ਪਰ ਜਦੋਂ ਆਪਾਂ ਅਗਲੀਆਂ ਚਾਰ ਸਲਾਈਆਂ ਬਣਾਵਾਂਗੇ ਤੇ ਸਾਡਾ ਜਿਹੜਾ ਜਿਗ ਜੈਗ ਬਣਨਾ ਸ਼ੁਰੂ ਹੋ ਜਾਏਗਾ। ਹੁਣ ਆਪਾਂ ਕੀ ਕਰਨਾ ਹੈ? ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ ਕਰਕੇ ਇੱਕ ਕੁੰਡਾ ਉਲਟਾ। ਹੁਣ ਧਾਗਾ ਆਪਾਂ ਬੈਕ ਸਾਈਡ ਤੇ ਕਰਕੇ ਪੰਜ ਕੁੰਡੇ ਸਿੱਧੇ ਬਣਾਉਣੇ। ਇੱਥੋਂ ਸਾਡਾ ਰਿਪੀਟ ਪੈਟਰਨ ਸ਼ੁਰੂ ਹੋ ਜਾਣਾ। ਪੰਜ ਕੁੰਡੇ ਸਿੱਧੇ, 2, 3, 4 ਤੇ 5। ਇੱਕ ਕੁੰਡਾ ਆਪਾਂ ਇਹ ਵਾਲੇ ਸਿੱਧੇ ਕੁੰਡਿਆਂ ਦੇ ਵਿੱਚੋਂ ਲੈ ਲਿਆ। ਹੁਣ ਧਾਗਾ ਆਪਣੀ ਸਾਈਡ ਕਰਕੇ ਪੰਜ ਕੁੰਡੇ ਉਲਟੇ, 2, 3, 4 ਤੇ 5 ਉਲਟੇ। ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 1, 2, 3, 4, 5 ਸਿੱਧੇ। ਧਾਗਾ ਆਪਣੀ ਸਾਈਡ, ਪੰਜ ਕੁੰਡੇ ਉਲਟੇ, 2, 3, 4, 5 ਤੇ ਲਾਸਟ ਵਾਲਾ ਕੁੰਡਾ ਆਪਾਂ ਜਿਹੜਾ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਸਾਡੀ ਬਣ ਗਈ ਪੰਜਵੀਂ ਸਿਲਾਈ। ਹੁਣ ਆਪਾਂ ਆ ਗਏ ਹਾਂ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਜਿਹੜੇ ਕੁੰਡੇ ਜਿਵੇਂ ਨਜ਼ਰ ਆਉਂਦੇ ਉਵੇਂ ਬਣਾਉਣੇ। ਧਾਗਾ ਪਿੱਛੇ ਕਰਕੇ ਪੰਜ ਕੁੰਡੇ ਸਿੱਧੇ, 1, 2, 3, 4, 5। ਧਾਗਾ ਆਪਣੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, 2, 3, 4, 5 ਸਿੱਧੇ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਪਿੱਛੇ। ਇੱਥੇ ਹੁਣ ਇੱਕ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਸਾਡੀ ਬਣ ਗਈ ਛੇਵੀਂ ਸਿਲਾਈ। ਹੁਣ ਆ ਗਏ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ। ਜਿਵੇਂ ਆਪਾਂ ਪੰਜਵੀਂ ਸਿਲਾਈ ਬਣਾਈ, ਸੇਮ ਉਵੇਂ ਆਪਾਂ ਸੱਤਵੀਂ ਸਿਲਾਈ ਵੀ ਬਣਾਉਣੀ ਹੈ। ਆਪਣੀ ਜਿਹੜੀ 7th ਰੋ ਆ, ਉਹ ਆਪਾਂ ਸੇਮ 5th ਰੋ ਦੀ ਤਰ੍ਹਾਂ ਬਣਾਉਣੀ ਹੈ। ਪੰਜ ਕੁੰਡੇ ਉਲਟੇ, ਸਟਾਰਟਿੰਗ ਤੇ ਇੱਕ ਪਹਿਲਾਂ ਉਲਟਾ ਰੱਖ ਲੈਣਾ ਵਾ, ਫਿਰ ਪੰਜ ਸਿੱਧੇ, ਪੰਜ ਉਲਟੇ, ਇਦਾਂ ਕਰਦੇ ਜਾਣਾ ਪੂਰੀ ਸਿਲਾਈ ਦੇ ਵਿੱਚ। ਬਹੁਤ ਹੀ ਸੌਖਾ ਡਿਜ਼ਾਈਨ ਆ, ਸਿਰਫ ਉਲਟੇ ਤੇ ਸਿੱਧੇ ਕੁੰਡੇ ਬਣਨੇ ਨੇ ਤੇ ਡਿਜ਼ਾਈਨ ਜਦੋਂ ਬਣ ਜਾਂਦਾ ਆ, ਉਦੋਂ ਇਹ ਬਹੁਤ ਹੀ ਪਿਆਰਾ ਲੱਗਦਾ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਡਿਜ਼ਾਈਨ ਤੁਹਾਨੂੰ ਕਿਵੇਂ ਦੇ ਲੱਗਦੇ ਨੇ। ਹੁਣ ਆ ਗਏ ਆਪਾਂ ਡਿਜ਼ਾਈਨ ਦੀ 8ਵੀਂ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ, ਪੰਜ ਕੁੰਡੇ ਸਿੱਧੇ। ਜਿਵੇਂ ਆਪਾਂ 6ਵੀਂ ਸਿਲਾਈ ਬਣਾਈ, ਸੇਮ ਉਵੇਂ ਆਪਾਂ ਆਪਣੀ 8ਵੀਂ ਸਿਲਾਈ ਵੀ ਬਣਾਉਣੀ ਆ। ਪੰਜ ਸਿੱਧੇ, ਪੰਜ ਉਲਟੇ। ਬਸ ਆਪਾਂ ਸਟਾਰਟਿੰਗ ਤੇ ਧਿਆਨ ਰੱਖਣਾ ਹੈ ਕਿ ਸਟਾਰਟ ਆਪਾਂ ਡਿਜ਼ਾਈਨ ਕਿਵੇਂ ਕਰਨਾ ਹੈ। ਬਾਕੀ ਪੰਜ ਕੁੰਡੇ ਉਲਟੇ ਬਣਾਉਣੇ ਨੇ, ਪੰਜ ਕੁੰਡੇ ਸਿੱਧੇ ਬਣਾਉਣੇ ਨੇ। ਜਿਹੜਾ ਇੱਕ ਆਪਾਂ ਐਕਸਟਰਾ ਕੁੰਡਾ ਰੱਖਿਆ ਆ, ਉਹ ਇੱਕ ਵਾਰ ਇੱਧਰ ਸਾਈਡ ਚਲੇ ਜਾਣਾ, ਇੱਕ ਵਾਰ ਇੱਧਰ ਸਾਈਡ ਚਲੇ ਜਾਣਾ। ਲਾਸਟ ਤੇ ਇੱਥੇ ਸਾਡੇ ਕੋਲੋਂ ਇੱਕ ਕੁੰਡਾ ਸਿੱਧਾ ਆਉਣਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਹੁਣ ਸਾਡੀਆਂ ਇਹ 8 ਸਿਲਾਈਆਂ ਬਣ ਗਈਆਂ। ਵੇਖੋ, 8 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਐਵੇਂ ਦਾ ਲੱਗਦਾ ਆ। ਹੁਣ ਇੱਕ ਵਾਰ ਫਿਰ ਮੈਂ ਤੁਹਾਨੂੰ ਰਿਪੀਟ ਕਰਕੇ ਦੱਸਦੀ ਹਾਂ ਕਿ ਫਸਟ ਰੋ ਆਪਾਂ ਕਿਵੇਂ ਬਣਾਈ। ਫਿਰ ਉਸੇ ਤਰ੍ਹਾਂ ਹੀ ਆਪਾਂ ਫਸਟ ਰੋ ਦੀ ਤਰ੍ਹਾਂ ਬਣਾਉਣੀ ਆਪਣੀ 9th ਰੋ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ, ਪੰਜ ਕੁੰਡੇ ਉਲਟੇ, 1, 2, 3, 4, 5। ਪੰਜ ਉਲਟੇ, ਧਾਗਾ ਪਿੱਛੇ, ਪੰਜ ਸਿੱਧੇ, 1, ਦੋ, ਤਿੰਨ, ਚਾਰ, ਪੰਜ ਸਿੱਧੇ, ਫਿਰ ਪੰਜ ਉਲਟੇ। 1, 2, 3, 4, 5। ਧਾਗਾ ਪਿੱਛੇ, ਪੰਜ ਸਿੱਧੇ। 1, 2, 3, 4, ਪੰਜ ਸਿੱਧੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪਹਿਲੋਂ ਸਾਡੇ ਇੱਧਰ ਸਾਈਡ ਇੱਕ ਕੁੰਡਾ ਆਇਆ, ਜਿਵੇਂ ਹੁਣ ਉਲਟਾ ਆਇਆ, ਫਿਰ ਸਾਡਾ ਇੱਧਰ ਸਾਈਡ ਇੱਕ ਕੁੰਡਾ ਉਲਟਾ ਜਿਹੜਾ ਉਹ ਆ ਗਿਆ। ਬਾਕੀ ਸਾਰੇ ਸੇਮ ਡਿਜ਼ਾਈਨ ਬਣਦੇ ਜਾਣੇ, ਬਸ ਪੰਜ ਸਿੱਧੇ, ਪੰਜ ਉਲਟੇ। ਇਸੇ ਤਰ੍ਹਾਂ ਆਪਾਂ ਜਦੋਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ, ਉਲਟੀ ਸਾਈਡ ਤੋਂ ਵੀ ਇਹ ਡਿਜ਼ਾਈਨ ਸੇਮ ਹੀ ਬਣਦਾ। ਇਸ ਤਰੀਕੇ ਦੇ ਨਾਲ ਨਜ਼ਰ ਆਉਣਾ ਆ ਉਲਟੀ ਸਾਈਡ ਤੋਂ ਤੇ ਸਿੱਧੀ ਸਾਈਡ ਤੋਂ। ਜਦੋਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣ ਕੇ ਰੈਡੀ ਹੋ ਜਾਣਾ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।